ਇਹੋ ਦਿਨ ਸਨ ਜਿਨ੍ਹਾਂ ਦਿਨਾਂ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਿੱਲੀ ਔਰੰਗਜ਼ੇਬ ਨਾਲ ਇਹ ਚਰਚਾ ਕਰਨ ਆਏ ਸੀ ਵੀ ਹਿੰਦੁਸਤਾਨ ਦੇ ਬਾਦਸ਼ਾਹ ਤੂੰ ਇਹਨਾਂ ਹਿੰਦੂਆਂ ਨੂੰ ਕਿਉਂ ਮਾਰਦਾ ਹਾਂ ਉਹਨੇ ਆਖਿਆ ਜੇ ਤੇ ਮੈਂ ਹਿੰਦੂ ਰਹਿ ਕੇ ਜੀਣਾ ਤੇ ਮੈਂ ਇਹਨਾਂ ਨੂੰ ਮਾਰਨਾ ਹੀ ਮਾਰਨਾ ਜੇ ਇਹ ਮੁਸਲਮਾਨ ਬਣ ਜਾਣ ਤੇ ਮੈਂ ਇਹਨਾਂ ਨੂੰ ਨਹੀਂ ਮਾਰੂਗਾ ਸਤਗੁਰੂ ਕਹਿਣ ਲੱਗੇ ਨਾ ਇਹ ਮੁਸਲਮਾਨ ਹੋ ਸਕਦੇ ਆ ਤੇ ਨਾ ਤੂੰ Hindu ਹੋ ਸਕਦਾ ਜਿੱਥੇ ਕੋਈ ਟਿਕਿਆ ਉਹਨੂੰ ਟਿਕਿਆ ਰਹਿਣ ਦੇ ਰੱਬ ਦੀ ਰਜਾ ਦੇ ਵਿੱਚ ਐਵੇਂ ਕੋਈ ਵਿਗਨ ਨਾ ਪਾਉ ਉਹਨੇ ਆਖਿਆ ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ ਤੇ ਕੱਢ ਕੇ ਚਿੱਠੀ ਉਹਨੇ ਇੱਕ ਗੁਰੂ ਤੇਗ ਬਹਾਦਰ ਪਾਛਾ ਦੇ ਸਾਹਮਣੇ ਰੱਖ ਦਿੱਤੀ ਕਿ ਤੁਸੀਂ ਜਾਣਦੇ ਜੇ ਕਿ ਤੁਸੀਂ ਹਿੰਦੁਸਤਾਨ ਦੇ ਹਿੰਦੂਆਂ ਨਾਲ ਇਹ ਸਲਾਹ ਕੀਤੀ ਆ ਉਹ ਮੈਨੂੰ ਲਿਖ ਕੇ ਦੇ ਗਿਆ ਵੀ ਜੇ ਤੁਸੀਂ ਗੁਰੂ ਤੇਗ ਬਹਾਦਰ ਕੱਲੇ ਨੂੰ ਮੁਸਲਮਾਨ ਬਣਾ ਲਓ ਨਾ ਤੇ ਅਸੀਂ ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਹੀ ਮੁਸਲਮਾਨ ਬਣ ਜਾਵਾਂਗੇ ਜਦੋਂ 16 ਧਾਰਮਿਕ ਆਗੂਆਂ ਦੇ ਚਿੱਠੀ ਤੇ ਸੈਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੇਖੇ ਨਾ ਤੇ ਮੁਸਕਰਾ ਕੇ ਕਹਿਣ ਲੱਗੇ ਪੀ ਆਓ ਫਿਰ ਮੈਨੂੰ ਬਣਾ ਕੇ ਵੇਖ ਲਓ ਮੁਸਲਮਾਨ ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ ਉਹਨਾਂ ਦੇ ਸਾਥੀਆਂ ਨੂੰ ਭਾਈ ਮਤੀ ਦਾਸ ਨੂੰ ਠੱਡਿਆਂ ਦੇ ਵਿੱਚ ਮੰਨ ਕੇ ਉਹਨਾਂ ਦੇ ਸਿਰ ਤੇ ਆਰਾ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਭਾਈ ਦਿਆਲੇ ਨੂੰ ਉਬਲਦੀ ਦੀਗ ਵਿੱਚ ਉਬਾਲ ਦਿੱਤਾ ਗਿਆ ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟ ਕੇ ਜ਼ਿੰਦਾ ਜਲਾ ਦਿੱਤਾ ਗਿਆ ਤੇ ਵਾਰੀ ਆ ਗਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ ਲੈ ਆਂਦਾ ਉਹਨਾਂ ਨੂੰ ਚਾਨਣੀ ਚੌਕ ਵਿੱਚ ਕਿੰਨਾ ਕਹਿਰ ਤੇ ਤਸ਼ੱਦਦ ਇਹ ਗੱਲ ਚੇਤੇ ਰੱਖਿਓ ਅਸੀਂ ਤੇ ਉਹਨਾਂ ਦੀ ਸ਼ਹੀਦੀ ਦੀ ਗੱਲ ਕਰਦੇ ਵੀ ਲਿਆ ਕੇ ਚੌਣਨ ਚਾਨਣੀ ਚੌਕ ਵਿੱਚ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗੱਲ ਇੰਨੀ ਨਹੀਂ ਹੋਈ ਗੁਰੂ ਤੇ ਬਹਾਦਰ ਮਹਾਰਾਜ ਨੂੰ ਸ਼ੀਤ ਕਰਨ ਤੋਂ ਪਹਿਲਾਂ ਜਿੰਨਾ ਉਹ ਤਸ਼ੱਦਦ ਕਹਿਰ ਕਰ ਸਕਦੇ ਸੀ ਨਾ ਕਈ ਦਿਨ ਮਹਾਰਾਜ ਨੂੰ ਭੁੱਖਿਆ ਰੱਖ ਰੱਖ ਕੇ ਉਹਨਾਂ ਨੇ ਸਜ਼ਾਵਾਂ ਦਿੱਤੀਆਂ ਉਹ ਸੇੜੀਆਂ ਕਾਰੀਆਂ ਦੀਆਂ ਰਿਪੋਰਟਾਂ ਉੱਤੇ ਲਿਖਿਆ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਸਮ ਉੱਤੇ ਇੱਕ ਪੋਟੇ ਜਿੰਨਾ ਵੀ ਥਾਂ ਨਹੀਂ ਸੀ ਜਿੱਥੋਂ ਖੂਨ ਨਹੀਂ ਸੀ ਸਿਮਰਿਆ ਅਦਾਲਤ ਲਗਾ ਕੇ ਫੈਸਲਾ ਸੁਲਾਂ ਦਿੱਤਾ ਕਿ ਜੇ ਇਹਨਾਂ ਹਿੰਦੂਆਂ ਦੀ ਹਮਾਇਤ ਛੱਡ ਕੇ ਮੁਸਲਮਾਨ ਬਣ ਜਾਓ ਤੇ ਵੱਜ ਜਾਓਗੇ ਵਰਨਾ ਮਾਰ ਦਿੱਤੇ ਜਾਓਗੇ ਸਤਿਗੁਰੂ ਕਹਿਣ ਲੱਗੇ ਪੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ ਮਰ ਤੇ ਸਾਰੇ ਜਾਣਾ ਨਾ ਔਰੰਗਜ਼ੇਬ ਨੇ ਰਹਿਣਾ ਨਾ ਕਾਜੀ ਨੇ ਰਹਿਣਾ ਨਾ ਜਲਾਦ ਨੇ ਰਹਿਣਾ ਪੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ ਹੋਰ ਗੱਲ ਕਰੋ ਉਹਨਾਂ ਘਾਉਣੇ ਪਤਾ ਲੱਗ ਜੇਗਾ سزا ਹੈ ਕਿ ਨਹੀਂ ਬੁਲਾ ਲਿਆ ਉਹਨਾਂ ਇੱਕ ਜਲਾਦ ਜਿਹੜਾ ਸਮਾਣੇ ਦੇ ਰਹਿਣ ਵਾਲਾ ਸੀ ਜਲਾਲਉਦੀਨ ਉਸਦਾ ਨਾਮ ਸੀ ਜਵਾਨ ਬੜਾ ਸੀ ਵਾਹਿਗੁਰੂ ਤੇ ਜਲਾਦ ਉਸ ਬੰਦੇ ਨੂੰ ਬਣਾਇਆ ਜਾਂਦਾ ਸੀ ਜਿਹਦੇ ਮਨ ਦੇ ਵਿੱਚ ਜਰਾ ਜਿੰਨਾ ਵੀ ਰਹਿਮ ਨਾ ਹੋਵੇ ਹਾਂ ਹਾਂ ਤਲਵਾਰ ਪਕੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਆ ਗਿਆ ਤੇ ਘੁਮਾ ਕੇ ਕਹਿਣ ਲੱਗਾ ਤੇਗ ਮਹਾਦਰ ਤੇਗ ਬਾਦਰ ਤੁਸੀਂ ਨਹੀਂ ਤੇਗ ਬਾਦਰ ਹੋ ਹੁੰਦਾ ਜੇ ਤੇ ਹੱਥ ਵਿੱਚ ਤੇਗ ਹੋਵੇ ਗੁਰੂ ਤੇਗ ਬਹਾਦਰ ਬਾਦਸ਼ਾਹ ਕਹਿਣ ਲੱਗੇ ਨਹੀਂ ਨਹੀਂ ਜਲਾਲਉਦੀਨ ਤੇਰੇ ਹੱਥ ਵਿੱਚ ਲਈ ਤੇਗ ਮੇਰੀ ਸਾਰ ਰਗ ਤੇ ਚੱਲੇਗੀ ਪਰ ਇਹਦਾ ਵਾਰ ਔਰਨਜੀਬ ਦੀ ਸਾਰ ਰਗ ਤੇ ਹੋਏਗਾ ਆਹ ਆ ਇਹ ਮੇਰੀ ਕਰਾਮਾਤ ਹੋਏਗੀ ਇਹ ਮੇਰੀ ਕਰਾਮਾਤ ਦਾ ਜਾਦੂ ਹੋਏਗਾ ਮੇਰੇ ਗੰਗਾ ਵਿੱਚ ਰੁੜ ਜਾਏਗਾ ابو ਯਫਰ ਮਹੀਉਦੀਨ ਔਰੰਗਜ਼ੇਬ ਦਾ ਤਖਤ ਔਰ ਤਾਜ ਉਹਨੂੰ ਕਹਿ ਦਿਓ ਜੇ ਸੰਭਾਲ ਸਕਦਾ ਤੇ ਸੰਭਾਲ ਲੈ ਝਗੜਾ ਵਧਦਾ ਗਿਆ ਸ਼ਾਮਾਂ ਦਾ ਸਮਾਂ ਸੀ ਸੂਰਜ ਡੁੱਬਣ ਵਾਲਾ ਸੀ ਜਲਾਦ ਨੇ ਤਲਵਾਰ ਖਿੱਚ ਕੇ ਚੁੱਕੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਉਂ ਵੇਖਿਆ ਬਾਹਰ ਕਾਜੀ ਨੇ ਪੁੱਛਿਆ ਦੇਖ ਭਾਦਰ ਕੋਈ ਕਿਸੇ ਨਾਲ ਗੱਲ ਕਰਨੀ ਦੇ ਹੋ ਨਾ ਆਖਿਆ ਨਹੀਂ ਸੈফুদ্দিন ਨੇ ਆਖਿਆ ਆਖਰੀ ਵਗਦੇ ਬਦਲ ਜਾਓ ਬਦ ਜਾਓਗੇ ਸਤਿਗੁਰੂ ਕਹਿਣ ਲੱਗੇ ਜੋ ਤੁਸੀਂ ਜ਼ੁਲਮ ਕਰਨਾ ਚਾਹੋ ਕਰ ਸਕਦੇ ਜੇ ਮੈਂ ਆਪਣਾ ਕਦੇ ਧਰਮ ਤਬਦੀਲ ਨਹੀਂ ਕਰੂੰਗਾ ਉਹਨੇ ਆਖਿਆ ਜੇ ਸਰਕਾਰ ਦੀ ਗੱਲ ਨਹੀਂ ਮੈਂ ਮੰਨੋਂਗੇ ਤੇ ਇਹ ਸਿਰ ਲੈ ਕੇ ਮੁੜ ਕੇ ਨਨਦਪੁਰ ਨਹੀਂ ਜਾਓਗੇ ਜਦੋਂ ਇਹ ਗੱਲ ਆਖੀ ਤੇ ਮਹਾਰਾਜ ਹੱਸ ਪਏ ਤੇ ਬਾਹਰ ਖਲੋਤੇ ਲੋਕਾਂ ਵੱਲੋਂ ਉਹਨਾਂ ਨੇ ਵੇਖਿਆ ਇੱਕ ਭੀੜ ਵਿੱਚ ਇੱਕ ਬੰਦੇ ਦੀਆਂ ਨਜ਼ਰਾਂ ਵਿੱਚ ਨਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਪੈ ਗਈ ਨਜ਼ਰ ਘੱਟ ਕੇ ਸਤਗੁਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਓਏ ਕਾਜੀ ਕੀ ਆਖਿਆਈ ਉਹਨੇ ਆਖਿਆ ਜੀ ਗੱਲ ਨਹੀਂ ਮੰਨੋਗੇ ਤੇ ਸਿਰ ਲੈ ਕੇ ਅਨੰਦਪੁਰ ਨਹੀਂ ਜਾਓਗੇ ਹਾ ਮਰਨ ਕਹਿਣ ਲੱਗੇ ਫਿਰ ਹੁਣ ਜਿੰਨਾ ਤੜ ਕੋ ਜੋਰ ਲਗਦਾ ਲਾ ਲੋ ਹਾਂ ਮੇਰਾ ਸਿਰ ਨਨਪੁਰ ਜਾਏਗਾ ਹੀ ਜਾਏਗਾ ਵਾਹਿਗੁਰੂ ਇਹ ਗੱਲਾਂ ਨਾ ਪੀੜ ਵਿੱਚ ਖਲੋਤੇ ਉਸ ਬੰਦੇ ਦੇ ਨਾਲ ਕਰ ਦਿੱਤੀ ਗੱਲਾਂ ਬੋਲ ਕੇ ਵੀ ਹੁੰਦੀਆਂ ਗੱਲਾਂ ਤਸਵੀਰਾਂ ਬਣਾ ਕੇ ਵੀ ਹੁੰਦੀਆਂ ਤੇ ਕੁਝ ਗੱਲਾਂ ਨਜ਼ਰਾਂ ਦੇ ਨਾਲ ਵੀ ਹੁੰਦੀਆਂ ਨਜ਼ਰਾਂ ਦੇ ਨਾਲ ਗੱਲ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੂਰੀ ਸਰਕਾਰ ਨੂੰ ਲਲਕਾਰ ਲਿਆ ਇਧਰ ਜਲਾਦ ਨੇ ਤਲਵਾਰ ਚੁੱਕੀ ਆ ਤੂੰ ਦੇਖ ਬਹਾਦਰ ਮਹਾਰਾਜ ਸ਼ਹੀਦ ਹੋ ਗਏ ਤੇ ਅੰਤਰ ਧਿਆਨ ਹੋ ਕੇ ਗੋਬਨ ਨਰਾਏ ਨੇ ਸ੍ਰੀ ਆਨੰਦਪੁਰ ਸਾਹਿਬ ਵੇਖ ਲਿਆ ਕਿ ਪਿਤਾ ਸਤਿਗੁਰੂ ਜੀ ਇੱਕ ਬੜਾ ਰਹਿਮ ਕਰ ਗਿਆ ਇੱਕ ਬੜਾ ਤਰਸ ਕਰ ਗਿਆ ਤੇ ਬਾਣੀ ਉਚਾਰਨ ਕੀਤੀ ਠੀਕਰ ਫੋਰ ਦਲੀਸ ਸਹਰਾ ਰਾਮਪੁਰ ਕੀ ਬਿਆਨ ਤੇ ਮਹਤਰ ਸੀਖ ਰਿਆ ਕਰੀ ਨਾ ਕਿ ਨੂਆ ਨਾ हे ਪਿਤਾ ਸਤਗੁਰੂ ਜੀ ਤੁਹਾਡੇ ਜਿੱਡਾ ਵੱਡਾ ਕੋਈ ਕਰਮ ਮਰੀ ਪੀਰ ਪਕੰਬਰ ਔਲੀਆ ਕਰ ਨਾ ਸਕਿਆ ਮਹਾਰਾਜ ਇੱਕ ਵੱਡਾ ਤਰਸ ਕਰਕੇ ਜੇ ਹਿੰਦੂਆਂ ਦਾ ਧਰਮ ਬਚਾ ਕੇ ਆਪ ਲੋਕ ਛੱਡ ਕੇ ਪਰਲੋਕ ਵਿੱਚ ਚਲੇ ਗਏ ਰੱਬ ਨੂੰ ਮਹਿਣਾ ਨਹੀਂ ਮਾਰਿਆ ਪੀਜੇ ਤੇ ਮੈਂ ਕੱਲ ਗੰਦੀ ਤੇ ਬੈਠਾਂ ਤੇ ਕੀ ਕੀਤਾ ਈ ਆਹ ਆਹ ਆਂਦੇ ਦਿੱਲੀ ਦੀਆਂ ਸੜਕਾਂ ਉੱਤੇ ਤਾਜਾ ਚੂਨਾ ਪਿਆ ਸੀ ਬੜੇ ਜ਼ੋਰ ਦੇ ਨਾਲ ਹਵਾ ਚੱਲੀ ਓ ਸਿੱਖ ਜਿਹੜਾ ਗੁਰੂ ਤੇਗ ਬਹਾਦਰ ਦੀਆਂ ਨਜ਼ਰਾਂ ਵਿੱਚ ਨਜ਼ਰ ਪਾ ਕੇ ਮਰਨੇ ਸਮਝ ਆਇਆ ਸੀ ਉਹ ਵੇਖ ਰਿਹਾ ਸੀ ਅੰਦਰ ਉਹ ਸਰੇ ਦੇ ਕਰਮਚਾਰੀ ਵੀ ਇਹ ਸਮਝ ਗਏ ਸੀ ਕਿ ਇਹ ਕੋਈ ਮਤ ਜਿਹੜਾ ਸਾਡੇ ਨਾਲ ਬੰਦਾ ਕੋਈ ਕਰ ਨਹੀਂ ਸਕਦਾ ਜਿਹੜਾ ਸਾਡੇ ਨਾਲ ਅੜੇਗਾ ਤੇ ਉਹਨਾਂ ਇੱਕ ਛੋਟਾ ਜਿਹਾ ਲਿਖ ਕੇ ਉੱਥੇ ਬੋਰਡ ਲਾਤਾ ਵੀ ਜਿਹੜਾ ਕੱਲ ਇਹਨਾਂ ਲਾਸ਼ਾਂ ਵੀ ਅਮੰਦਰਦੀ ਕਰੇਗਾ ਉਹਨੂੰ ਐਸੇ ਜਗ੍ਹਾ ਤੇ ਸਜਾਏ ਮੌਤ ਦਿੱਤੀ ਜਾਏਗੀ ਏ ਕਹਿ ਕੇ ਉਹਨਾਂ ਅਦਾਲਤ ਬਰਖਾਸ਼ਤ ਕਰ ਦਿੱਤੀ ਅਦਾਲਤ ਬਰਖਾਸ਼ਤ ਹੁੰਦਿਆਂ ਹੀ ਉਹ ਸਿੱਖ ਜਿਹੜਾ ਵੇਖ ਰਿਹਾ ਸੀ ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਚੁੱਕ ਲਿਆ ਇਹ ਮਦਦ ਉਹਦੀ ਅਕਾਲ ਨੇ ਕੀਤੀ ਤੁਰਿਆ ਜਾ ਰਿਹਾ ਭੀੜ ਦੇ ਵਿੱਚ ਗੁਰੂ ਮਹਾਰਾਜ ਦਾ ਸੀਸ ਲੈ ਕੇ ਇਹਦੇ ਨਾਲ ਇੱਕ ਸਿੱਖ ਮੋਢੇ ਨਾਲ ਮੋਢਾ ਹੋੜ ਦਾ ਕੇ ਤੁਰਿਆ ਜਾ ਰਿਹਾ ਉਹਦਾ ਨਾਂ ਸੀ ਭਾਈ ਕੁਦਾ ਏ ਦਿੱਲੀ ਦੇ ਪੁਰਾਣੇ ਬਾਜ਼ਾਰ ਵਿੱਚ ਚਲੇ ਗਏ ਜਿਹਦਾ ਨਾਮ ਦਿਲਵਾਲੀ ਦਰਵਾਜ਼ਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਥੇ ਚਰਨ ਪੈ ਤੇ 2.5 ਮਹੀਨੇ ਦੇ ਕਰੀਬ ਉਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਵੀ ਖੈਰੇ ਜੀ ਇਹਨੂੰ ਭਾਈ ਕਲਿਆਣੇ ਦੀ ਧਰਮਸਾਲਾ ਕਿਹਾ ਗਿਆ ਆਂਦੇ ਇੱਥੇ ਜਾ ਕੇ ਇਹਨਾਂ ਨੇ ਗੁਰੂ ਮਹਾਰਾਜ ਦਾ ਸੀਸ ਰੱਖ ਦਿੱਤਾ ਤੇ 4-5 ਗਿਣਤੀ ਦੇ ਸਿੱਖ ਇਕੱਠੇ ਹੋ ਗਏ ਆ ਇਦਾਂ ਉਸ ਗੱਲ ਦਾ ਰੌਲਾ ਪੈ ਗਿਆ ਕਿ ਕੋਈ ਗੁਰੂ ਤੇਗ ਬਹਾਦਰ ਦਾ ਸੀਸ ਚੁੱਕ ਕੇ ਸਿੱਖ ਲੈ ਗਿਆ ਉਹ ਸਮਝ ਗਏ ਭੀ ਜਿੰਨੇ ਸੀਸ ਚੁੱਕਿਆ ਉਹਨੇ ਅਨੰਦਪੁਰ ਜਾਣਾ ਹੀ ਜਾਣਾ ਉਹਨਾਂ ਦਿੱਲੀ ਦੇ ਦਿੱਲੀ ਤੋਂ ਜਿਹੜੇ ਅਨੰਦਪੁਰ ਨੂੰ ਜਾਣ ਵਾਲੇ ਰਾਹ ਸੀ ਸਾਰੇ ਦੇ ਸਾਰੇ ਬੰਦ ਕਰ ਦਿੱਤੇ ਨਾਕੇ ਲਾ ਗਏ ਕੋਲ ਸਵਾਰ ਪੁਲਿਸ ਜਿਹੜੀ ਆ ਉਹ ਲੱਭਣ ਤੁਰ ਪਈ ਆ ਇਦਾਂ ਉਹ ਭਾਈ ਜੈਤਾ ਜਿਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਸੀ ਫਟਿਆ ਪ੍ਰਾਣਿਆਂ ਲੀਲਾਂ ਵਿੱਚ ਲਪੇਟਿਆ ਗੁਰੂ ਤੇਗ ਬਹਾਦਰ ਮਰਦਾ ਸੀਸ ਕਿਉਂਕਿ ਗਰੀਬ ਬੜਾ ਸੀ ਉਹਦੇ ਸਿੱਖ ਵਿੱਚ ਸਿੱਖਾਂ ਨੇ ਉਹਦੇ ਹੱਕ ਵਿੱਚ ਸਿੱਖਾਂ ਨੇ ਅਰਦਾਸ ਕਰ ਦਿੱਤੀ ਗੁਰੂ ਕੇ ਸਿੱਖੋ ਬੰਦਾ ਹਾਰਦਾ ਹੀ ਉਦੋਂ ਆ ਜਦੋਂ ਆਂਦਾ ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਆਂ ਇਸ ਬਾਣੀ ਦੇ ਰਚਨਹਾਰ ਇਸ ਬਾਣੀ ਦੇ ਸੰਪਾਦਕ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਕਿਸੇ ਨੇ ਪੁੱਛਿਆ ਮਹਾਰਾਜ ਇਹ ਬਾਣੀ ਤੁਸੀਂ ਰਚੀ ਆ ਉਹਨਾਂ ਆਖਿਓ ਮੈਂ ਤੇ ਬੋਲਣਾ ਨਹੀਂ ਜਾਣਦਾ ਤੁਸੀਂ ਕੀ ਪੁੱਛਦੇ ਜੀ ਹਾਂ ਆਪੋ ਬੋਲਣਾ ਜਾਣਦਾ ਮੈਂ ਕਹਿਿਆ ਤਾਂ ਕਹਿਆ ਸਭ ਹੁਕਮਾਇ ਜੀਓ ਹੁਕਮਾਇ ਜੀਓ ਜੋ ਮੇਰਾ ਅਕਾਲ ਪੁਰਖ ਮੈਨੂੰ ਬੁਲਾ ਰਿਹਾ ਮੈਂ ਉਹ ਬੋਲ ਰਿਹਾ ਆਪੋ ਕੁਝ ਨਹੀਂ ਬੋਲ ਰਿਹਾ ਬੰਦਾ ਹਾਰਦਾ ਏ ਉਦੋਂ ਜਦੋਂ ਆਂਦਾ ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਆ। ਉਹ ਭਾਈ ਜਿੰਦਾ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਿਆ। ਵਾਹਿਗੁਰੂ। ਇਧਰ ਤੁਰਨ ਲੱਗਾ ਗੁਰੂ ਮਹਾਰਾਜ ਦਾ ਸੀਸ ਚੁੱਕ ਕੇ ਤੇ ਪੈਰਾਂ ਵਿੱਚੋਂ ਜੋੜਾ ਲਾਤਾ। ਆਹ ਹਾਂ। ਜੇ ਪੈਰਾਂ ਵਿੱਚ ਜੋੜਾ ਰੱਖੂਗਾ ਤੇ ਗੁਰੂ ਦੇ ਸੀਸ ਦਾ ਅਦਬ ਨਹੀਂ ਰਹੇਗਾ। ਵਾਹਿਗੁਰੂ। ਸਿੱਖੋ ਸ਼ਰਦਾ ਬੜੀ ਪਿਆਰੀ ਚੀਜ਼ ਹੈ। ਆਹ ਹਾਂ। ਜੇ ਸ਼ਰਦਾ ਨਾ ਨਾ ਹੋਵੇ। ਇਹ ਗਿਆਨ ਮੇਰਾ ਹੰਕਾਰ ਬਣ ਜਾਂਦਾ ਜੀ ਹਾਂ ਤੇ ਤੇ ਗਿਆਨ ਹੋਵੇ ਕੱਲੀ ਸ਼ਰਧਾ ਹੋਵੇ ਫਿਰ ਵੀ ਬੰਦਾ ਖੂ ਖਾਤੇ ਜਿਹ ਲਿਖਦਾ ਜੀ ਵਾਹਿਗੁਰੂ ਉਹ ਬੜਾ ਭਾਰੀ ਸ਼ਰਧਾਵਾਨ ਤੇ ਬੜਾ ਗਿਆਨਵਾਨ ਸੀ ਤੁਰ ਲੱਗਾ ਗੁਰੂ ਦਾ ਸੀਸ ਲੈ ਕੇ ਪੈਰਾਂ ਵਿੱਚੋਂ ਜੋੜਾ ਲਾਤਾ ਹੁਣ ਦਿੱਲੀ ਦੇ ਰਸਤੇ ਜਿਹੜੇ ਆ ਅਨੰਦਪੁਰ ਤੋਂ ਮਨਨਪੁਰ ਨੂੰ ਜਾਣ ਵਾਲਿਓ ਸਾਰੇ ਪੁਲਸ ਨੇ ਰੋਕੇ ਆ ਪੱਕਾ ਲੈਣ ਗਿਆ ਸਿੱਖ ਨੂੰ ਜਿਹੜਾ ਅਨੰਦਪੁਰ ਨੂੰ ਗੁਰੂ ਦਾ ਸੀਸ ਲੈ ਕੇ ਤੁਰਿਆ ਜਾ ਰਿਹਾ ਹੋਵੇਗਾ ਗੁਰੂ ਕੇ ਸਿੱਖੋ ਜਿਹਨੂੰ ਅਸੀਂ ਡਾਂਡੇ ਮਿੰਡੇ ਆਨੇ ਨਾ ਫਿਰ ਭਾਈ ਜੀਤੇ ਨੇ ਉਹ ਰਸਤਾ ਫੜ ਲਿਆ ਜਿਸ ਰਸਤੇ ਤੋਂ ਕੋਈ ਕਦੇ ਨੰਗੇ ਆਵੇ ਜਿਹੜਾ ਨਵਾਂ ਰਸਤਾ ਨੂੰ ਡਾਂਡੇ ਮਿੰਡੇ ਕਿਹਾ ਜਾਂਦਾ ਪੰਜਾਬੀ ਵਿੱਚ ਉਹ ਭਾਈ ਜੀਤਾ ਉਹਦਾ ਪੈਂਦਾ ਕਿੰਨਾ ਵਿਸ਼ਵਾਸ ਹੈ ਰਸਤਾ ਕਿੰਨਾ ਵਿਖੜਾ ਹੈ ਜਿੰਨੇ ਗੋਬਿੰਦ ਰਾਏ ਦੇ ਕੋਲ ਪਹੁੰਚਣਾ ਕਿੱਥੇ ਦਿੱਲੀ ਤੇ ਕਿੱਥੇ ਸ੍ਰੀ ਅਨੰਦਪੁਰ ਸਾਹਿਬ ਵਾਹ ਵਾਹ ਗੁਰੂ ਕੇ ਸਿੱਖੋ ਜੇ ਕੋਈ ਹਵਾ ਦੇ ਨਾਲ ਪੱਤਾ ਵੀ ਖੜਕਦਾ ਨਾ ਤੇ ਡਰ ਆਉਂਦਾ ਵੀ ਕੋਈ ਸਰਕਾਰੀ ਬੰਦਾ ਨਾ ਹੋਵੇ ਕਿਤੇ ਮੇਰਾ ਭੇਦ ਨਾ ਖੁੱਲ ਜੇ ਕਿਉਂਕਿ ਉਹਨੂੰ ਚੀਜ਼ ਇਹੋ ਦੀ ਕੀਮਤੀ ਸੀ ਜਿਹੜੀ ਉਹ ਕਿਸੇ ਨੂੰ ਦੱਸਣ ਨਹੀਂ ਸੀ ਚਾਹੁੰਦਾ ਹਾਂ ਨੀ ਦੇ ਇਸ ਹਾਲਤ ਵਿੱਚ ਬੰਦੇ ਨੂੰ ਆਉਂਦੀ ਨਹੀਂ ਰੋਟੀ ਤੇ ਕਿਤੇ ਉਹ ਲੱਭਣੀ ਸੀ ਕਿਉਂਕਿ ਜੇ ਕਿਸੇ ਕੋ ਰੋਟੀ ਮੰਗਦਾ ਉਹਨੇ ਪੁੱਛਣਾ ਤੇਰੇ ਕੋਲ ਕੀ ਹੈ ਕਿਤੇ ਅੰਦਰਲੀ ਗੱਲ ਨਾ ਖੁੱਲ ਜੇ ਹਾਂ ਹਾਂ ਇਹ ਸਾਸਰੇ ਥੱਲੇ ਹੋਰ ਕਰ ਵੀ ਕੀ ਸਕਦਾ ਸੀ ਭਾਈ ਜੈਤਾ ਜਿਹਨੂੰ ਗੁਰੂ ਤੇਗ ਬਹਾਦਰ ਹੁਕਮ ਲਾ ਕੇ ਗਏ ਜਿੰਨੇ ਗੋਬਿੰਦ ਰਾਏ ਨੂੰ ਜਾ ਕੇ ਮਿਲਣਾ ਜਿਹੜਾ ਪੈਂਡਾ ਬੜਾ ਬਿਕਣਾ ਹੈ ਮੰਜ਼ਲ ਬੜੀ ਬਿਸ਼ਵਾਰ ਹੈ ਗੁਰੂ ਕੇ ਸਿੱਖੋ ਸਾਰਾ ਪੇਟ ਸੋਕ ਕੇ ਲੱਕ ਨਾ ਲੱਗਿਆ ਪਰ ਸਿਮਰਨ ਕਰਕੇ ਬੜਾ ਰਜਿਆ ਉਸ ਸੱਚ ਦੀ ਮੂਰਤ ਨੂੰ ਉਸ ਸਿਦਕ ਦੇ ਆਸ਼ਕ ਨੂੰ ਬੜੇ ਬੜੇ ਭਗਤ ਵੀ ਬੇਕੰਠ ਵਿੱਚੋਂ ਵੇਖਣ ਆਏ ਜਿਹੜੀ ਹੋਣੀ ਮਨੁੱਖ ਦਾ ਰਾਹ ਰੋਕਦੀ ਸੀ ਉਹ ਹੱਸ ਕੇ ਪਰੇ ਹੋ ਗਈ ਵਾਹ ਵਾਹ ਤੁਰਿਆ ਜਾ ਰਿਹਾ ਭਾਈ ਜੈਤਾ ਸਰੀਰ ਤੇ ਆਖਰ ਸਰੀਰ ਹੈ ਨਾ ਕਿੱਥੇ ਦਿੱਲੀ ਤੇ ਕਿੱਥੇ ਅਨੰਦਪੁਰ ਦਾ ਅਜ ਵਰਗੇ ਰਸਤੇ ਥੋੜੇ ਸੀ ਸਾਰੇ ਪੈਰ ਜਿਹੜੇ ਆ ਉਹਨਾਂ ਵਿੱਚੋਂ ਖੂਨ ਸਿੰਮ ਰਿਆ ਇੱਕ ਰੁੱਖ ਦਾ ਟਾਹਣਾ ਲਾ ਕੇ ਬਹਿ ਗਿਆ ਗੁਰੂ ਕੇ ਸਿੱਖੋ ਤੁਰਨ ਲੱਗਾ ਕੋਈ ਰਾਹ ਆਉਂਦਾ ਵੇਖਿਆ ਵਾਹ ਗੁਰੂ ਉਹਨੇ ਪੁੱਛਿਆ ਵੀ ਭਾਈ ਸਿੱਖਾਏ ਤੋਂ ਨੰਦਪੁਰ ਕਿੱਡੀ ਦੂਰ ਆ ਆਹਾਂ ਉਹਨੇ ਵੇਖਿਆ ਪਿੰਜਰ ਵਰਗਾ ਮਨੁੱਖਾ ਹਾਂ ਲੀਰਾ ਵਿੱਚ ਲਪੇਟੀ ਗੰਢਾ ਨੰਦਪੁਰ ਦਾ ਰਸਤਾ ਪੁੱਛ ਰਿਹਾ ਕੌਣ ਆ ਉਹਨੇ ਪੁੱਛਿਆ ਤੂੰ ਕੌਣ ਹੋਨੇ ਆਖਿਆ ਮੈਂ ਗੁਰੂ ਦਾ ਸਿੱਖ ਹਾਂ ਉਹਨੇ ਆਖਿਆ ਤੇਰੇ ਕੋਲ ਕੀ ਆ ਛੱਕ ਪਿਆ ਕੋਈ ਸਰਕਾਰੀ ਬੰਦਾ ਨਾ ਹੋਵੇ ਉਹਨੇ ਆਖਿਆ ਮੇਰੇ ਕੋ ਗੁਰੂ ਦੀ ਭੇਟਾ ਵਾ ਉਹਨੇ ਆਖਿਆ ਗਲਤ ਬਾਤ ਆ ਜਦ ਕੋ ਗੁਰੂ ਦੀ ਭੇਟਾ ਹੁੰਦੀ ਹੈ ਨਾ ਉਹ ਮਸੰਦਾਂ ਨੂੰ ਨਾਲ ਲੈ ਕੇ ਆਉਂਦੇ ਆ ਹਾਂ ਉਹ ਬੜਾ ਭਾਰੀ ਗਿਆਨਵਾਨ ਸੀ ਉਹਨੇ ਆਖਿਆ ਮਸੰਦਾਂ ਨੂੰ ਉਹ ਨਾਲ ਲੈ ਕੇ ਆਉਂਦੇ ਆ ਜਿਨ੍ਹਾਂ ਦੀ ਗੁਰੂ ਦੇ ਨਾਲ ਸਿੱਧੀ ਜਾਣ ਪਛਾਣ ਨਾ ਹੋਵੇ ਵਾਹ ਵਾਹ ਮੇਰੀ ਤੇ ਗੁਰੂ ਨਾਲ ਸਿੱਧੀ ਜਾਣ ਪਛਾਣਾ ਮੈਂ ਮਸੰਦਾਂ ਨੂੰ ਵਿੱਚ ਨਹੀਂ ਪਾਉਂਦਾ ਵਾਹ ਵਾਹ ਉਹਨੇ ਆਖਿਆ ਤੂੰ ਅਨੰਦਪੁਰ ਜਾਣਾ ਕਿ ਗੁਰੂ ਗੋਬਿੰਦ ਰਾਏ ਨੂੰ ਮਿਲਣਾ ਉਹਨੇ ਆਖਿਆ ਮੈਂ ਗੋਬਿੰਦ ਰਾਏ ਨੂੰ ਮਿਲਣਾ ਉਨੇ ਆਖਿਆ ਫੇ ਗੁਰੂ ਸਾਹਿਬ ਨੰਦਪੁਰ ਨਹੀਂ ਗਏ ਜਦੋਂ ਇਹ ਗੱਲ ਆਖੀ ਤੇ ਹੈਰਾਨ ਹੋ ਗਿਆ ਕਿ ਗੁਰੂ ਨੇ ਮੇਰਾ ਹੋਰ ਇਮਤਿਹਾਨ ਕਰਨਾ ਕਰਤਾ ਮੈਂ ਤੇ ਹੁਣ ਇਸ ਤੋਂ ਵੱਧ ਤੁਰ ਨਹੀਂ ਸਕਣਾ ਚੱਲ ਜਿੰਨੇ ਇੱਕ ਸਾਵਾ ਜਿੰਨੇ ਇੱਕ ਮੈਂ ਕਦਮ ਪੁੱਟ ਸਕਦਾ ਜਿੰਨੇ ਕੋ ਪਟਾਉਂਦਾ ਉਹ ਤੇ ਪੁੱਟੂਗਾ ਜਦੋਂ ਸਵਾਸਾਂ ਦੀ ਪੂੰਜੀ ਮੁੱਕੀ ਫਿਰ ਉਹ ਜਾਣੇ ਉਹਦਾ ਕੰਮ ਜਾਣੇ ਵਾਹਿਗੁਰੂ ਗੁਰੂ ਕੇ ਸਿੱਖੋ ਫੇਰ ਪੁੱਛਿਆ ਵੀ ਗੋਬਿੰਦ ਰਾਏ ਹੈ ਕਿੱਥੇ ਆਉਨੇ ਆ ਕਿਉਂ ਸਾਹਮਣੇ ਕੀਰਤਪੁਰ ਸਾਹਿਬ ਆਉਂਦੇ ਜਦੋਂ ਸੀ ਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਤੁਰਦੇ ਆ ਨਾ ਸੱਤ ਕੋ ਪੈਂਦਾ ਜਦੋਂ ਕਰਕੇ ਆ ਜੇ ਤੇ ਫਿਰ ਸ੍ਰੀ ਕੀਰਤਪੁਰ ਸਾਹਿਬ ਆ ਜਾਂਦਾ ਆਹ ਹਾਂ ਇਹ ਗੱਲ ਨੂੰ ਕੋਈ ਜਾਣ ਨਹੀਂ ਸਕਿਆ ਮਹਾਰਾਜ ਉਹਦੀ ਸੱਚੀ ਸ਼ਰਧਾ ਵੇਖ ਕੇ ਉਹਦੀ ਨਿਮਰਤਾ ਵੇਖ ਕੇ ਆਪਣੇ ਸਿੱਖ ਦਾ ਸਤ ਮੀਲ ਪੈਂਡਾ ਘਟਾ ਦਿੱਤਾ ਵਾਹਿਗੁਰੂ ਵਾਹਿਗੁਰੂ ਅਗਿਓ ਲੈਣ ਆ ਗਿਆ ਜੋ ਆਪਣੀ ਹਉਮੈ ਨਾਲ ਤੁਰਿਆ ਜਾਂਦਾ ਤੇ ਸ਼ੈਤ ਮਹਾਰਾਜ ਆਨੰਦਪੁਰ ਤੋਂ ਸਤ ਕੋ ਪਰਾ ਚਲੇ ਜਾਂਦਾ ਪਰ ਉਹਦੀ ਨਿਮਰਤਾ ਉਹਦੀ ਸ਼ਰਧਾ ਵੇਖ ਕੇ ਮਹਾਰਾਜ ਸਤ ਮੀਲ ਸਿੱਖ ਦਾ ਪੈਂਡਾ ਘਟਾ ਦਿੱਤਾ ਉਹਨੇ ਆਖਿਆ ਉਹ ਸਾਹਮਣੇ ਸੰਗਤ ਸੱਜ ਕੇ ਬੈਠੀ ਤੇ ਮਹਾਰਾਜ ਤਖਤ ਤੇ ਬੈਠੇ ਜਦੋਂ ਕਿਸੇ ਨੂੰ ਪਤਾ ਲੱਗ ਜੇ ਪੀ ਮੇਰਾ ਪਿੰਡ ਸਾਹਮਣੇ ਆ ਗਿਆ ਉਹਦਾ ਫਿਰ ਸਾਰੇ ਦਾ ਸਾਵਾ ਥਕੇਵਾ ਲੈ ਜਾਂਦਾ ਉੱਠਿਆ ਭਾਈ ਜੈਤਾ ਉਦਮ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਸੀ ਤੇ ਬੜੀ ਬੜੀ ਦੂਰ ਤੋਂ ਸਿੱਖ ਪਟਾਵਾਂ ਲੈ ਕੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਦੇ ਸਨ ਛੋਟੀ ਜੀ ਗੰਢ ਵਾਲਾ ਇਹ ਵੀ ਦਰਵਾਜ਼ੇ ਤੇ ਪਹੁੰਚ ਗਿਆ ਇਸ ਤੋਂ ਖਸਤਾ ਤੇ ਮਾੜੀ ਹਾਲਤ ਹੋਰ ਕਿਸੇ ਦੀ ਨਹੀਂ ਸੀ ਫਟਿਆ ਪੁਰਾਣਾ ਚੋਲਾ ਪੈਰਾ ਤੋਂ ਨੰਗਾ ਉਹ ਜਿਆ ਦਰਵਾਜੇ ਤੇ ਦਰਬਾਨ ਨੂੰ ਕਹਿਣ ਲੱਗਾ ਮੈਂ ਅੰਦਰ ਜਾਣਾ ਉਹਨੇ ਆਖਿਆ ਤੂੰ ਕੌਣ ਆ ਮੈਂ ਗੁਰੂ ਦਾ ਸਿੱਖ ਆ ਉਹਨੇ ਆਖਿਆ ਜੇ ਅਜੇ ਕੱਲ ਦੇ ਖਲੋਤੇ ਇਹਨਾਂ ਦੀ ਵਾਰੀ ਨਹੀਂ ਆਈ ਤੂੰ ਐਡੀ ਸ਼ਨੀ ਕਿਧਰ ਚਲ ਜਾਏਗਾ ਹਾਂ ਹਾਂ ਉਹਨੇ ਆਖਿਆ ਮੈਂ ਜ਼ਿਆਦਾ ਚਿਰ ਠਹਿਰ ਨਹੀਂ ਸਕਣਾ ਮੇਰੇ ਜਾ ਕੇ ਗੁਰੂ ਨੂੰ ਗੱਲ ਦੱਸਦੇ ਹੋ ਭਾਈ ਉਹਨੇ ਆਖਿਆ ਬਿਲਕੁਲ ਨਹੀਂ ਜਾ ਸਕਦਾ ਉਹਨੇ ਆਖਿਆ ਮੈਂ ਤੇਰੀ ਗੱਲ ਨਹੀਂ ਸੁਣੀ ਤੂੰ ਮੇਰੀ ਗੱਲ ਜਾ ਕੇ ਗੁਰੂ ਨੂੰ ਸੁਣਾ ਦੇ ਵਾਹਿਗੁਰੂ ਉਧਰ ਅੰਦਰ ਧਿਆਨ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਵੇਖ ਲਿਆ ਵੀ ਸਾਨੂੰ ਮਿਲਣ ਵਾਲਾ ਕੋਈ ਦਰਵਾਜ਼ੇ ਤੇ ਆ ਗਿਆ ਵਾਹਿਗੁਰੂ ਤੇ ਮਹਾਰਾਜ ਉੱਠ ਕੇ ਖਲੋ ਗਏ ਆ ਇੱਕ ਬਾਹਰੋਂ ਸੇਵਾਦਾਰ ਅੰਦਰ ਗੁਰੂ ਸਾਹਿਬ ਵੱਲੋਂ ਆ ਰਿਹਾ ਤੇ ਇੱਕ ਸੇਵਾਦਾਰ ਬਾਹਰੋਂ ਜਾ ਰਿਹਾ ਜਿਹੜਾ ਆਉਣ ਵਾਲਾ ਸੇਵਾਦਾਰ ਉਹ ਗੁਰੂ ਸਾਹਿਬ ਨੂੰ ਕੀ ਬਚਨ ਕਹਿ ਰਿਹਾ ਭਾਈ ਜੈਤਾ ਦਰਵਾਜੇ ਤੇ ਬਿਲਕੁਲ ਬਿਓਸ਼ ਪਿਆ ਹਾਂ ਉਹ ਗੰਢ ਆਪਣੀ ਛਾਤੀ ਨਾਲ ਲਾਈ ਆ ਘੁੱਟ ਕੇ ਵਾਹਿਗੁਰੂ ਦਰਬਾਰ ਨੂੰ ਐਉ ਲੱਗਾ ਜਿਦ ਤਰਾ ਕੋਈ ਬੰਦਾ ਮਰ ਗਿਆ ਹੋਵੇ ਹਾਂ ਸੇਵਾਦਾਰ ਨੇ ਕੰਨ ਵਿੱਚ ਉਹ ਦਿਆਖਿਆ ਤੇ ਤੈਨੂੰ ਗੁਰੂ ਨੇ ਬੁਲਾ ਲਿਆ ਹਾਂ ਹਾਂ ਤੈਨੂੰ ਗੁਰੂ ਨੂੰ ਮਿਲਣ ਦੀ ਵਾਰੀ ਆ ਗਈ ਆ ਵਾਹਿਗੁਰੂ ਜਦੋਂ ਕਿਸੇ ਵੀ ਗੁਰੂ ਨੂੰ ਮਿਲਣ ਦੀ ਵਾਰੀ ਆ ਜਾਏ ਉਹਦੇ ਵਿੱਚਰ ਜਾਨ ਕਿਉ ਨਾ ਪੈ ਜਾਏ ਹਾਂ ਹਾਂ ਉਧਮ ਕਰਕੇ ਉੱਠਿਆ ਸੇਵਾਦਾਰ ਨੇ ਆਖਿਆ ਆਹ ਭਾਰ ਮੈਨੂੰ ਆਪਣਾ ਚੁਕਾਲਾ ਉਹਨੇ ਆਖਿਆ ਨਹੀਂ ਮੇਰੇ ਗੁਰੂ ਨੇ ਮੈਨੂੰ ਕਿਸੇ ਦਾ ਭਾਰ ਚੁਕਣਾ ਸਿਖਾਇਆ ਮੈਂ ਆਪਣਾ ਕਭਾਰ ਕਿਸੇ ਨੂੰ ਨਹੀਂ ਚਕਾਉਣਾ ਛੱਡ ਦੇ ਮੇਰਾ ਰਸਤਾ ਤੁਰ ਪਿਆ ਲੜ ਖੜਾੰਦੇ ਪੈਰਾਂ ਨਾਲ ਉਧਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਖਤ ਤੇ ਉੱਠ ਕੇ ਖਲੋ ਗਿਆ ਤੇ ਕਹਰੇ ਜਿੰਨੂ ਅਸੀਂ ਉਨੀਕਰੇ ਸੌ ਪਹੁੰਚ ਗਿਆ ਆਹ ਵੇਖਣ ਵਾਲੇ ਜਿਹੜੇ ਲੋਕ ਮਹਾਰਾਜ ਦੇ ਦਰਬਾਰ ਸਨ ਉਹ ਵੀ ਸੋਚੀ ਪੈ ਗਏ ਵੀ ਮਹਾਰਾਜ ਉੱਠ ਕੇ ਕੋਈ ਧਨੀ ਬੰਦਾ ਆ ਰਿਹਾ ਕੋਈ ਬਾਦਸ਼ਾਹ ਆ ਰਿਹਾ ਜਿਹਦੀ ਉਨੀਕ ਵਿੱਚ ਖਲੋਗੇ ਆ ਜਦੋਂ ਭਾਈ ਜੈਤਾ ਦਰਮਿਆਨ ਪਹੁੰਚਿਆ ਤੇ ਸਤਗੁਰੂ ਮਹਾਰਾਜ ਤਖਤ ਤੋਂ ਥੱਲੇ ਉਤਰ ਗਏ ਲੋਕ ਵੇਖ ਕੇ ਹੈਰਾਨ ਸਨ ਵੀ ਮਹਾਰਾਜ ਇਹ ਐਦਾ ਅਦਬ ਇਸ ਬੰਦੇ ਦੀ ਭੇਟਾ ਦਾ ਕੀਤਾ ਹੈ ਕੀ ਲੈ ਕੇ ਆਇ ਲੀਰਾ ਚਲ ਬੇਟੀ ਗੰਦਾ ਆ ਆਹਾਂ ਭਾਈ ਜੈਤੇ ਨੇ ਆਖਿਆ ਮਹਾਰਾਜ ਤੇਰੇ ਦਰਬਾਰ ਦੀ ਮੇਰੇ ਕੋ ਭੇਟਾ ਵਾ ਤੇਰੇ ਦਰਬਾਰ ਚ ਬੜੀਆਂ ਬੜੀਆਂ ਵਡੀਆਂ ਜਾਤਾਂ ਵਾਲੇ ਛਾਹੂਕਾਰ ਆਏ ਆ ਮਹਾਰਾਜ ਵੇਖੋ ਕਿਤੇ ਤੁਹਾਡੇ ਨਾਲ ਇਹ ਨਰਾਜ਼ ਨਾ ਹੋ ਜਾਣਾ ਵਾਹਿਗੁਰੂ ਜਦੋਂ ਇਹ ਗਾਲਾਖੀ ਤੇ ਜਿਹੜੀ ਮਰਨੇ ਪਾਛਾ ਨੇ ਗਾਲਾਖੀ ਸੀ ਨਾ ਜਿੰਨ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਨਹੀਂ ਮੋਸੇ ਗਰੀਬ ਕਰੋੜ ਪਰੇ ਕਰੋੜ ਪਰੇ ਮਾਰੇ ਦੌੜ ਕੇ ਆਏ ਤੇ ਭਾਈ ਜੈਤੇ ਨੂੰ ਆਪਣੀ ਗਲ ਵਿੱਚ ਹੀ ਚ ਲੈ ਲਿਆ ਵਾਹ ਗੁਰੂ ਮਾਰੇ ਤਖਤੇ ਲਾ ਕੇ ਮਿਠਾ ਲਿਆ ਲੋਕ ਵੇਖ ਕੇ ਹੈਰਾਨ ਸਨ ਕਿ ਐਡਾ ਇਸ ਬੰਦੇ ਦੀ ਭੇਟਾ ਦਾ ਅਦਬ ਸਤਗੁਰ ਨੇ ਕੀਤਾ ਮਾਤਾ ਗੁਜਰੀ ਜੀ ਵੀ ਲਾਕੇ ਮੌਜੂਦ ਸਨ ਗੁਰੂ ਗੋਬਿੰਦ ਰਾਏ ਨੇ ਸ਼ਾਇਦ ਨજરાਨਾ ਮਾਤਾ ਜੀ ਨਾਲ ਗੱਲ ਕਰ ਦਿੱਤੀ ਮਾਤਾ ਗੁਜਰੀ ਜੀ ਨੇ ਆਖਿਆ ਭਾਈ ਜੈਤਾ ਜੀ ਕੀ ਲੈ ਕੇ ਆਏ ਜੇ ਭਾਈ ਜੈਤੇ ਨੇ ਆਖਿਆ ਜਗਤ ਮਾਤਾ ਜੀ ਤੁਹਾਡੀ ਇਮਾਨਤ ਲੈ ਕੇ ਆਇਆ ਜਦੋਂ ਇਹ ਗੱਲ ਆਖੀ ਤੇ ਗੋਬਿੰਦ ਰਾਏ ਨੇ ਝੋਲੀ ਕਰ ਲਈ ਆਹ ਲੋਕ ਵੇਖ ਕੇ ਫਿਰ ਹਰਾਨ ਸਨ ਕਿ ਝੋਲੀ ਅੱਡ ਕੇ ਗੁਰੂ ਭੇਟਾ ਲੈ ਰਿਆ ਉੱਥੇ ਮੋਹਰਾ ਸ਼ਰਫੀਆਂ ਹੀਰੇ ਜਵਾਹਰਾਤ ਲੋਕ ਪੰਡਾ ਬਣ ਕੇ ਲਿਆਉਣ ਡਿਆ ਤੇ ਮਹਾਰਾਜ ਕਹਿੰਦੇ ਉਹ ਲੰਗਰ ਚ ਪਾ ਦਿਓ ਮਸੰਦਾ ਨੂੰ ਕਹਿੰਦੇ ਉਹ ਖਜ਼ਾਨੇ ਚ ਪਾ ਦਿਓ ਮਹਾਰਾਜ ਝੋਲੀ ਅਟਕੇ ਇਹਦੀ ਭੇਟਾ ਆਪ ਲੈਣ ਡਿਆ ਕੀ ਲੋੜ ਪੈ ਗਈ ਗੁਰੂ ਨੂੰ ਆਂਦੇ ਜਦੋਂ ਗੋਪਧਾਏ ਨੇ ਝੋਲੀ ਕੀਤੀ ਤੇ ਉਹ ਦਰਮਾਤਾ ਗੁਜਰੀ ਜੀ ਨੇ ਝੋਲੀ ਕਰ ਲਈ ਤੇ ਮਾਤਾ ਗੁਜਰੀ ਜੀ ਦੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਰੱਖਿਆ ਲੋਕ ਬੜੇ ਉਤਾਵਲੇ ਸਨ ਵੀ ਭਾਈ ਜੈਤਾ ਕੀ ਲੈ ਕੇ ਆਇਆ ਜਦੋਂ ਉਤਲੀ ਗੰਢ ਖੋਲੀ ਥਰੜੀ ਗੰਢ ਲੋਉ ਨਾ ਭਿੰਜੀ ਵੇਖੀ ਜਿਹੜੇ ਸਰਦਾਵਾਨ ਸਿੱਖ ਸੀ ਆਹ ਉਹ ਜਾਣ ਕੇ ਵੀ ਭਾਈ ਜੈਤਾ ਜੀ ਦਿੱਲੀੋਂ ਆਇਆ ਵਾਹਿਗੁਰੂ ਕੁਝ ਬੰਦੇ ਦਲੇਰ ਵੀ ਹੁੰਦੇ ਪੁੱਛਣ ਲੱਗ ਪਏ ਮਹਾਰਾਜ ਇਹ ਕੀ ਲੈ ਕੇ ਆਇਆ ਸਤਿਗੁਰੂ ਕਹਿਣ ਲੱਗੇ ਠਹਿਰੋ ਮੈਂ ਤੁਹਾਨੂੰ ਦਿਖਾਉਣਾ ਮੈਂ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨਾ ਹਾਂ ਹਾਂ ਤੇ ਤੁਸੀਂ ਮੇਰੇ ਵਾਸਤੇ ਤੋਹਫੇ ਲੈ ਕੇ ਹਾਜ਼ਰ ਹੋਏ ਜੇ ਇੱਕ ਤੋਹਫਾ ਮੈਨੂੰ ਹਿੰਦੁਸਤਾਨ ਦੇ ਸ਼ਕਸ਼ੀ ਬਾਦਸ਼ਾਹ ਨੇ ਵੀ ਭੇਜਿਆ ਵਾਏ ਇਹਨੂੰ ਹੁਕਮ ਤੇ ਰਜਾ ਆਂਦਿਆ ਹਾਂ ਹਾਂ ਇਹ ਨਹੀਂ ਆਖਿਆ ਵੀ ਮਹਾਰਾਜ ਜੀ ਤੇ ਨਾ ਕੱਲ ਗੱਦੀ ਤੇ ਬੈਠਾਂ ਤੇ ਇਹ ਕੀ ਕੀਤਾ ਇਹ ਹਾਂ ਜਦੋਂ ਉਹ ਦੀ ਰਜਾ ਵਿੱਚ ਰਹਿਣਾ ਸਿੱਖ ਲਈਏ ਨਾ ਫਿਰ ਜ਼ਿੰਦਗੀ 'ਚ ਕਦੇ ਕੋਈ ਟੋਟਾ ਨਹੀਂ ਆਉਂਦਾ ਤੇ ਕਿਸੇ ਵੀ ਦੁੱਖ ਦਾ ਸਾਹਮਣਾ ਜੇ ਕਰਨਾ ਪੈਂਦਾ ਭਾਈ ਜੈਤਾ ਜੀ ਜਦੋਂ ਇਹ ਘਟਨਾ ਵਾਪਰੀ ਸੀ ਕੋਈ ਦਿੱਲੀ ਵਿੱਚ ਸਿੱਖ ਹੋਰ ਨਹੀਂ ਸੀ ਮਹਾਰਾਜ ਸਿੱਖ ਤੇ ਬੜੇ ਸੀ ਪਰ ਪੇਸ਼ ਬਦਲਾ ਕੇ ਖਲੋਤੇ ਸੀ ਸਤਪੁਰ ਪਾਤਸ਼ਾਹ ਭਾਈ ਜੈਤੇ ਨੂੰ ਦਿੱਲੀ ਦਾ ਸਾਰਾ ਸੀਨ ਪੁੱਛ ਰਿਆ ਤੇ ਭਾਈ ਜੈਤਾ ਰੋ ਰੋ ਕੇ ਜਿਸ ਤਰ੍ਹਾਂ ਦਿੱਲੀ ਦੀ ਸਾਰੀ ਵਾਰਨਾ ਦੱਸ ਰਿਹਾ ਈ ਜੈਤਾ ਜੀ ਮੈਂ ਇਹੋ ਜਾਂ ਮਾਂ ਬੱਲੀ ਸਿੰਘ ਸਾਝੂnga ਜਿਹੜਾ ਆਪਣੇ ਆਪ ਛਪਾਉਣਾ ਚਾਹੇ ਪਰ ਛਪੇਗਾ ਨਹੀਂ ਉਹਦੇ ਚਿਹਰੇ ਤੇ ਸਿਆਈ ਵੀਰਤਾ ਨਰਪਟਾ ਉੱਚੇ ਆਚਰਨ ਦਾ اخلاق ਦੱਸੇਗਾ ਭਾਈ ਜੈਤਾ ਉਹ ਮੇਰੇ ਵਿੱਚ ਅਪੇਦ ਹੋਏਗਾ ਉਦੇ ਦਿਲ ਦਿਮਾਗ ਦੇ ਵਿੱਚ 10 ਗੁਰੂ ਸਹਿਬਾਨਾਂ ਦਾ ਪਿਆਰ ਠਾਠਾ ਮਾਰੇਗਾ ਉਹਨਾਂ ਵਿੱਚ ਸ਼ਾਮਲ ਹੋਣ ਆਏ ਦੀ ਇੱਕ ਵੱਖਰੀ ਮਿਸਾਲ ਹੋਏਗੀ ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿ ਹੋ ਗਿਆ ਖਾਲਸਾ ਸਾਜਿਆ ਜਿਨੇ ਮਰਨਾ ਤੇ ਇੱਕ ਪ੍ਰਵਾਨ ਕਰ ਲਿਆ ਪਰ ਕਿਸੇ ਗੈਰ ਦੀ ਗੁਲਾਮੀ ਨੂੰ ਪ੍ਰਵਾਨ ਨਹੀਂ ਕੀਤਾ